ਸਾਢੇ ਪੰਜ ਹੋ ਗਏ ਤੇ ਇੱਥੇ ਅਸੀਂ ਰੁਕੇ ਸੀ, ਥੋੜ੍ਹੀ ਜਿਹੀ ਦਿੱਕਤ ਲੱਗੀ ਸਾਨੂੰ। ਮੋਟਰਸਾਈਕਲ ਦਾ ਨਾ ਤੇਲ ਸਾਰਿਆਂ ਦਾ ਆਫ ਸੀਗਾ, ਮਤਲਬ ਅਸੀਂ ਨਹੀਂ ਕਰਕੇ ਗਏ, ਆਫ ਕਰਿਆ ਪਿਆ ਸੀਗਾ ਤੇ ਜਿਹੜੀ ਪਾਈਪ ਆ ਉਹ ਥੋੜ੍ਹੀ ਜਿਹੀ ਲੂਜ਼ ਹੋਈ ਪਈ ਸੀ। ਸੋ ਸਾਨੂੰ ਸ਼ੱਕ ਸੀ ਕਿ ਸ਼ਾਇਦ ਕਿਸੇ ਨੇ ਤੇਲ ਦਾ ਮਤਲਬ ਕੱਢਿਆ ਹੋਵੇ। ਸੋ ਸਾਰਿਆਂ ਮੋਟਰਸਾਈਕਲਾਂ ਦਾ ਇਹੀ ਹਾਲ ਸੀ। ਸੋ ਇਹ ਚਲੋ ਜੇ ਕਿਸੇ ਨੇ ਕੱਢਿਆ ਤਾਂ ਚੰਗੀ ਗੱਲ ਨਹੀਂ ਹੈ, ਕਿਉਂਕਿ ਇੱਕ ਧਾਰਮਿਕ ਪਲੇਸ 'ਤੇ ਇਹੋ ਜਿਹੀਆਂ ਚੀਜ਼ਾਂ ਕਰਨੀਆਂ not good ਹੈ ਨਾ, ਕਿਉਂਕਿ ਇਹਦੇ 'ਤੇ ਪੂਰਾ ਅਸਰ ਪੈਂਦਾ। ਤੇ ਰੂਮ ਸਾਡੇ ਸਾਹਮਣੇ ਸੀਗੇ, ਪਰ ਬਿਲਕੁਲ ਸਾਹਮਣੇ ਮੋਟਰਸਾਈਕਲ ਨਹੀਂ ਸੀ, ਤਾਂ ਕਰਕੇ ਥੋੜ੍ਹਾ ਜਿਹਾ ਦਿੱਕਤ ਆ ਗਈ। ਚਲੋ ਦੇਖਾਂਗੇ ਅੱਗੇ ਜੇ ਲੋਸਰ ਵਗੈਰਾ ਕਿਤੇ ਕੋਈ ਪੈਟਰੋਲ ਪੰਪ ਮਿਲਿਆ ਤਾਂ ਉੱਥੇ ਆਪਾਂ ਤੇਲ ਜਿਹੜਾ ਹੈਗਾ ਉਹ ਪਵਾ ਲਾਂਗੇ। ਸੋ ਰੱਸੀ ਥੋੜ੍ਹੀ ਜਿਹੀ ਲੂਜ਼ ਹੈ, ਇਹਨੂੰ ਐਂ ਨਹੀਂ ਕਰਕੇ ਯਾਰ ਚੱਲੀਏ। ਚਲੋ ਜੀ, ਸਫ਼ਰ ਕਰਦੇ ਹਾਂ ਸ਼ੁਰੂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਉਚਾਈ ਤੇ ਜ਼ਿਆਦਾ ਹੋਣ ਕਰਕੇ ਥੋੜ੍ਹੇ ਜਿਹੇ ਨਾਲ ਹੀ ਮਤਲਬ ਸਾਹ ਫੁੱਲ ਜਾਂਦਾ। ਤੇ ਹੁਣ ਆਪਾਂ ਨਿਕਲ ਗਏ ਹਾਂ ਜੀ ਲੋਸਰ ਵੱਲ। ਲੋਸਰ ਇੱਥੋਂ ਪੰਤਾਲੀ ਕੁ ਕਿਲੋਮੀਟਰ ਆ। ਸੋ ਸੁਨੇਹਾ ਅਸੀਂ ਤਾਂ ਚੱਲੇ ਹਾਂ ਕਿਉਂਕਿ ਲੋਸਰ ਤੋਂ ਜਿਹੜਾ ਰਸਤਾ ਹੈਗਾ ਮਨਾਲੀ ਵਾਲੀ ਸਾਈਡ, ਉਹ ਖੁੱਲ੍ਹ ਜਾਂਦਾ ਸੀ ਸੱਤ ਵਜੇ। ਸਾਨੂੰ ਇਹ ਵੀ ਆਪਾਂ ਉਦੋਂ ਤੱਕ ਲੋਸਰ ਦੇ ਨੇੜੇ ਪਹੁੰਚ ਜਾਈਏ, ਸੱਤ ਨਹੀਂ ਤਾਂ ਅੱਠ ਵਜੇ ਆਪਾਂ ਕ੍ਰੋਸ ਕਰੀਏ। ਮੌਸਮ ਫਿਲਹਾਲ ਪੂਰਾ ਸਾਫ਼ ਹੈ, ਵੈਦਰ ਵਧੀਆ ਹੈਗਾ ਤੇ ਸ਼ਾਇਦ ਉੱਤੇ ਟੌਪ ਤੇ ਹੋ ਸਕਦਾ ਸਨੋ ਹੋਵੇ। ਤਾਪਮਾਨ ਇੱਥੇ ਰਾਤ ਮਾਈਨਸ ਤਿੰਨ ਚਾਰ ਤੱਕ ਆ ਗਿਆ ਸੀਗਾ ਤੇ ਹੁਣ ਮਾਈਨਸ ਦੋ ਸੀਗਾ ਜਦੋਂ ਅਸੀਂ ਹੁਣ ਚੱਲੇ ਹਾਂ। ਸੋ ਤਾਪਮਾਨ ਇੱਥੇ ਜ਼ਿਆਦਾ ਡਾਊਨ 'ਚ ਹੈ ਔਰ ਇੱਥੇ ਘਰ ਘਰ ਜੋ ਕੋਈ ਹੈ ਨਹੀਂ ਗੇ ਵਾਲੇ। ਜਦੋਂ ਤੁਸੀਂ ਪਿੱਛੇ ਰੁਕ ਸਕਦੇ ਹੋ, ਵੈਸੇ ਕੀ ਕਰਕੇ ਪਿੰਡ ਆਉਂਦਾ ਜਿੱਥੇ ਕੀ ਮਿਨਿਸਟਰੀ ਹੈ, ਸੋ ਜਦੋਂ ਪਿੱਛੇ ਰੁਕੋ, ਕੀ ਮਿਨਿਸਟਰੀ ਤੋਂ ਪਿੱਛੇ ਰੁਕ ਜਾਓ ਵਧੀਆ। ਤੇ ਆਹ ਤੇਲ ਵਾਲਾ ਸਾਨੂੰ ਥੋੜ੍ਹਾ ਜਿਹਾ ਸ਼ੰਕਾ ਪੈਦਾ ਹੋ ਗਈ ਕਿ ਹੋ ਸਕਦਾ ਕਿਸੇ ਨੇ ਕੱਢਿਆ ਹੋਵੇ। ਇਹੋ ਜਿਹੀਆਂ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ ਹੁੰਦੀਆਂ। ਚਲੋ ਜੇ ਕਿਸੇ ਲੋੜਵੰਦ ਨੂੰ ਕੋਈ ਲੋੜ ਸੀ ਲੈ ਲੈਂਦਾ, ਵੈਸੇ ਆਪਾਂ ਕਿਹੜਾ ਕਹਿਣਾ ਸੀ ਕਿਸੇ ਨੂੰ, ਹਨਾ, ਜੇ ਕੋਈ ਕਹਿ ਦਿੰਦਾ ਭਾਈ ਸਾਨੂੰ ਲੋੜ ਹੈ, ਥੋੜ੍ਹਾ ਤੇਲ ਦੇ ਦਿਓ ਸਾਨੂੰ, ਤਾਂ ਵੈਸੇ ਵੀ ਆਪਾਂ ਦੇ ਦੇਣਾ ਸੀ। ਪਰ ਇਹੋ ਜਿਹੀ ਜਗ੍ਹਾ 'ਤੇ ਤੇਲ ਤੂਲ ਦੀ ਹੱਲ ਜੁੱਲ ਕਰਨੀ ਜਾਂ ਕੋਈ ਇਹੋ ਜਿਹੀ ਚੀਜ਼ ਖਰਾਬ ਹੋਣੀ, ਉਹ ਗਲਤ ਗੱਲ ਹੋ ਜਾਂਦੀ ਹੈ। ਤਾਂ ਕਰਕੇ ਵੀ ਮੈਂ ਇਹੀ ਸਲਾਹ ਦਊਂਗਾ ਜੇ ਕਿਸੇ ਨੇ ਆਉਣਾ ਤਾਂ ਇਹ ਜਿਹੜੇ ਕੀ ਯੂਨੀਵਰਸਿਟੀ ਦੇ ਨਾਲ ਹੋਟਲ ਹੈ, ਇੱਥੇ ਨਾ ਹੀ ਰੁਕੋ ਤਾਂ ਬੈਟਰ ਹੈ। ਸੋ ਹੁਣ ਇੱਧਰ ਨੂੰ ਆਪਾਂ ਜੇ ਜਾਂਦੇ ਹਾਂ ਤਾਂ ਆਪਣਾ ਉਹੀ ਕਾਜ਼ਾ, ਤੇ ਇੱਧਰ ਨੂੰ ਆਪਣਾ ਜਾਵਾਂਗੇ ਕਿੱਬਰ, ਤੇ ਕਿੱਬਰ ਤੋਂ ਫਿਰ ਆਪਣਾ ਹੋ ਜਾਊਗਾ ਰੂਟ ਲੋਸਰ ਵੱਲ ਨੂੰ। ਸੋ ਤੜਕੇ ਤੜਕੇ ਸੂਰਜ ਫੁੱਟ ਰਿਹਾ, ਸੂਰਜ ਦੀ ਥੋੜ੍ਹੀ ਥੋੜ੍ਹੀ ਧੁੱਪ ਤਾਂ ਤੋਂ ਆਈ ਜਾਂਦੀ ਹੈ ਤੇ ਵਿਊ ਬਹੁਤ ਹੀ ਸੋਹਣੇ ਨੇ। ਸੋ ਆਪਾਂ ਮੋਟਰਸਾਈਕਲ ਤੜਕੇ ਤੜਕੇ ਥੋੜ੍ਹਾ ਜਿਹਾ ਖਿੱਚਦੇ ਹਾਂ ਤਾਂ ਕਿ ਆਪਾਂ ਟਾਈਮ ਨਾਲ ਲੋਸਰ ਪਹੁੰਚ ਜਾਈਏ। ਅੱਜ ਆਪਾਂ ਮਨਾਲੀ ਤੱਕ ਪਹੁੰਚੀਏ, ਕੋਕਸਰ ਕੋਕਸਰ ਤੱਕ ਦਾ ਵਿਚਾਰ ਹੈ, ਤੇ ਬਾਕੀ ਆਪਾਂ ਪਹੁੰਚ ਕੇ ਕਰਦੇ ਹਾਂ ਗੱਲਬਾਤ, ਜਿਵੇਂ ਜਿਵੇਂ ਅੱਗੇ ਕੁਛ ਦਿਖਾਉਣ ਵਾਲਾ ਹੋਊਗਾ ਆਪਾਂ ਮਿਲਦੇ ਹਾਂ। ਅੱਜ ਮੋਟਰਸਾਈਕਲ ਦੀ ਰੀਡਿੰਗ ਦੇਖ ਲਓ ਜੀ, ਗਿਆਰਾਂ ਦੋ ਸੌ ਸਤੱਤਰ, ਤੇ ਆਲਮੋਸਟ ਮੈਨੂੰ ਲੱਗਦਾ ਹਜ਼ਾਰ ਕਿਲੋਮੀਟਰ ਨੂੰ ਮੋਟਰਸਾਈਕਲ ਚੱਲ ਗਿਆ। ਲਓ ਜੀ, ਆਹ ਜਿਹੜਾ ਤੁਸੀਂ ਪਿੱਛੇ ਦੇਖਿਆ ਇੱਕ ਕੱਟ ਆਉਂਦਾ, ਸੋ ਇੱਥੋਂ ਜੇ ਤੁਸੀਂ ਤਾਹਾਂ ਨੂੰ ਚੜ੍ਹ ਜਾਓਗੇ ਤਾਂ ਕਿੱਬਰ ਪਿੰਡ ਆ ਜਾਊਗਾ। ਅਸੀਂ ਤਾਹਾਂ ਨੂੰ ਚੜ੍ਹ ਗਏ ਸੀ, ਪਰ ਬਾਅਦ ਚ ਮੈਨੂੰ ਸ਼ੱਕ ਲੱਗਿਆ ਵੀ ਆਪਾਂ ਨੇ ਤਾਹਾਂ ਨਹੀਂ ਜਾਣਾ। ਸੋ ਉਸ ਤੋਂ ਬਾਅਦ ਫਿਰ ਥੱਲੇ ਨੂੰ ਆਏ ਹਾਂ ਤੇ ਇੱਧਰ ਆਫ ਰੋਡਿੰਗ ਵੀ ਸ਼ੁਰੂ ਹੋ ਜਾਂਦੀ ਹੈ ਸ਼ੁਰੂ ਤੋਂ ਹੀ। ਇੱਧਰ ਜਾਂਦਾ ਰਸਤਾ ਲੋਸਰ ਨੂੰ, ਚਿਚਮ ਬ੍ਰਿਜ ਲੋਸਰ। ਸੋ ਆਪਾਂ ਹੁਣ ਇੱਧਰ ਨੂੰ ਚੱਲੇ ਹਾਂ। ਸੋ ਇਹ ਹੈ ਜੀ ਗੱਲਬਾਤ। ਤਾਂ ਚੜੋਗੇ ਤਾਂ ਤੁਸੀਂ ਕਿੱਬਰ ਪਿੰਡ ਪਹੁੰਚੋਗੇ, ਤੇ ਆਪਾਂ ਕਿੱਬਰ ਪਿੰਡ ਜਾਣਾ ਨਹੀਂ ਹੈਗਾ, ਕਿਉਂਕਿ ਕਿੱਬਰ ਜੇ ਆਪਾਂ ਰਾਤ ਰੁਕਣਾ ਹੁੰਦਾ ਫਿਰ ਤਾਂ ਆਪਾਂ ਕਿੱਬਰ ਜਾਂਦੇ, ਪਰ ਹੁਣ ਆਪਾਂ ਕਿੱਬਰ ਜਾਣਾ ਨਹੀਂ, ਤਾਂ ਕਰਕੇ ਆਪਾਂ ਚੱਲਦੇ ਹਾਂ ਜੀ ਸਿੱਧਾ ਲੋਸਰ ਵੱਲ। ਸੋ ਰਸਤਾ ਹੁਣ ਤੋਂ ਹੀ ਆਫ ਰੋਡ ਸ਼ੁਰੂ ਹੋ ਗਿਆ। ਪਹਿਲਾਂ ਸੜਕ ਵਧੀਆ ਸੀ ਉਧਰ ਨੂੰ, ਸੋ ਇੱਧਰ ਨੂੰ ਰਸਤਾ ਥੋੜ੍ਹਾ ਜਿਹਾ ਖਰਾਬ। ਸੋ ਇੱਧਰ ਚਿਚਮ ਬ੍ਰਿਜ, ਸੋ ਇੱਧਰ ਨਿਕਲਾਂਗੇ ਆਪਾਂ ਹੁਣ ਲੋਸਰ ਵੱਲ। ਸੋ ਇਹ ਰਸਤਾ ਜੀ ਲੋਸਰ ਵੱਲ। ਫਿਲਹਾਲ ਸੜਕਾਂ ਤੇ ਕੋਈ ਨਹੀਂ ਹੈਗਾ, ਸਵੇਰ ਦਾ ਟਾਈਮ ਹੈ, ਸੂਰਜ ਪਹਾੜਾਂ ਦੇ ਉੱਲੇ ਝਾਤੀ ਮਾਰ ਰਿਹਾ, ਸੜਕਾਂ ਬਿਲਕੁਲ ਖਾਲੀ ਪਈਆਂ ਨੇ, ਅਸੀਂ ਹੈ ਇਕੱਲੇ ਜਾ ਰਹੇ ਹਾਂ। ਤੇ ਲਓ ਜੀ, ਪਾਣੀ ਦੀ ਵਾਟਰ ਕ੍ਰੋਸਿੰਗ ਸ਼ੁਰੂ ਹੋ ਚੁੱਕੀ ਹੈ ਇੱਥੋਂ ਹੀ। ਸੋ ਇਹ ਵੀ ਕੋਈ ਛੋਟਾ ਜਿਹਾ ਝਰਨਾ ਹੈ। ਇਸੇ ਤਰੀਕੇ ਨਾਲ ਹੀ ਅੱਜ ਦੇ ਵੀਡੀਓ ਦੇ ਵਿੱਚ ਵਾਟਰ ਕ੍ਰੋਸਿੰਗਾਂ ਆਉਣਗੀਆਂ। ਸੋ ਸਾਹਮਣੇ ਵਾਲਾ ਵਿਊ ਬਹੁਤ ਸੋਹਣਾ ਬਣੀ ਜਾਂਦਾ। ਆਹ ਕੋਈ ਹੋਰ ਇੱਕ ਛੋਟਾ ਜਿਹਾ ਪਿੰਡ ਆ ਗਿਆ ਤੇ ਰਸਤਾ ਆਫ ਰੋਡ ਹੈ, ਤੁਸੀਂ ਦੇਖ ਹੀ ਰਹੇ ਹੋ। ਅੱਜ ਰਸਤੇ ਨਾਲ ਆਪਣਾ ਆਫ ਰੋਡ ਨਾਲ ਹੀ ਜ਼ਿਆਦਾ ਬਾਹਰ ਰਹਿਣਾ ਹੈਗਾ, ਕਿਉਂਕਿ ਆਹ ਪੰਤਾਲੀ ਕਿਲੋਮੀਟਰ ਜੇ ਇਹੋ ਜਿਹਾ ਹੋ ਗਿਆ, ਸਾਨੂੰ ਇਹ ਸੀ ਲੋਸਰ ਤੱਕ ਸ਼ਾਇਦ ਵਧੀਆ ਰਸਤਾ ਮਿਲ ਜੂਗਾ, ਤੇ ਉਦੋਂ ਬਾਅਦ ਤਾਂ ਚਲੋ ਪਤਾ ਹੀ ਹੈ ਕਿ ਉਦੋਂ ਬਾਅਦ ਤਾਂ ਆਫ ਰੋਡਿੰਗ ਆਊਗੀ ਆਊਗੀ। ਲਓ ਜੀ, ਚਿਚਮ ਬ੍ਰਿਜ ਤੇ ਆਪਾਂ ਪਹੁੰਚ ਗਏ। ਇਹ ਹੈ ਜੀ ਵਰਲਡ ਦਾ ਹਾਈਐਸਟ ਬ੍ਰਿਜ, ਚਿਚਮ ਬ੍ਰਿਜ। ਤੋਂ ਆਪਾਂ ਰੁਕਦੇ ਹਾਂ ਇੱਥੇ, ਫੋਟੋਆਂ ਫੋਟੋਆਂ ਕਰਾਂਗੇ, ਫਿਰ ਅੱਗੇ ਨੂੰ ਨਿਕਲਾਂਗੇ। ਜੀ ਇਸ ਟਾਈਮ ਆਪਾਂ ਪਾਰ ਕਰ ਰਹੇ ਹਾਂ ਜੀ ਵਰਲਡ ਦਾ ਹਾਈਐਸਟ ਬ੍ਰਿਜ। ਓ ਹੋ ਹੋ, ਇੱਧਰ ਦੇਖੋ ਜੀ, ਬਹੁਤ ਜ਼ਿਆਦਾ ਡੂੰਘੀ ਖਾਈ ਹੈ ਥੱਲੇ, ਬਹੁਤ ਜ਼ਿਆਦਾ। ਮਤਲਬ ਜੇ ਇੰਨੀ ਡੂੰਘੀ ਖਾਈ ਹੈ, ਪਾਣੀ ਵੀ ਸੁੱਟਾਂਗੇ ਨਾ ਥੱਲੇ ਤਾਂ ਸ਼ਾਇਦ ਤਾਂ ਨੂੰ ਆਊਗਾ। ਬਹੁਤ ਡੂੰਘੀ ਖਾਈ ਹੈ ਜੀ। ਇਹ ਜੀ ਚਿਚਮ ਬ੍ਰਿਜ ਵਰਲਡ ਦਾ ਹਾਈਐਸਟ ਬ੍ਰਿਜ ਹੈਗਾ, ਸਭ ਤੋਂ ਦੁਨੀਆ ਦਾ ਉੱਚਾ ਬ੍ਰਿਜ।
ਮਤਲਬ ਹੋ ਨਿਕਲ ਗਈ ਨੀਚੇ, ਸ਼ਾਇਦ ਦਿਸਦੇ ਹੋਣ। ਉਹ ਰਹੇ ਕੈਮਰੇ ਦੇ ਵਿੱਚ ਆ ਜਾਂਦਾ ਆ ਫਿਰਦੇ ਵਾਧੂ ਜੀ ਹਿਰਨ ਹੀ ਹਿਰਨ। ਇਹ ਹੈ ਜੀ ਹੈਵੈਕਸ ਹਿਰਨ, ਪਹਾੜੀ ਹਿਰਨ,
ਮੈਂ ਕਿ ਜਰਾਬ ਉਹ
ਹਿਰਨ ਹਿਰਨ ਬਈ। ਆਹ ਕੁੱਤੇ ਹੋਰੀ ਮਗਰ ਪਏ ਸੀ ਇਹਨਾਂ ਦੇ, ਤੇ ਉਹ ਦੇਖੋ ਕਿੱਥੇ ਕਿੱਥੇ ਤੁਰੇ ਜਾਂਦੇ ਆ।
ਮੈਂ ਜਰਾਬ
ਆਹ ਸੀ ਕਿੱਥੇ ਕਿੱਥੇ ਚੜੇ ਹੋਏ ਆ ਦੇਖੋ। ਤੇ ਇੱਧਰ ਪੂਰੀ ਡੂੰਘੀ ਜ਼ਿਆਦਾ ਖਾਈ ਹੈ, ਤੇ ਉਹ ਫਿਰਦੇ ਆ, ਕਾਫੀ ਨੇ, ਬੱਚੇ ਵੀ ਨੇ ਵਿੱਚ ਛੋਟੇ ਛੋਟੇ। ਤੇ ਆਹ ਕੁੱਤੇ ਹੋਰੀ ਉਹਨਾਂ ਨੂੰ ਖਾਂਦੇ। ਤੁਸੀਂ ਲੜਦੇ ਉਹਨਾਂ ਨਾਲ ਓਏ? ਹੈਂ? ਆਹ ਦੇਖੋ ਜੀ, ਆਹ ਸਭ ਤੋਂ ਡੂੰਘੀ ਖਾਈ, Chicham Bridge, world ਦਾ highest bridge. Border Area Development Programme ਇਹਨਾਂ ਨੇ ਬਣਾਇਆ ਚਿਚਮ ਬ੍ਰਿਜ ਓਵਰ ਦਾ ਆਹ। ਤੇ ਐਸਟੀਮੇਟ ਕਾਸਟ ਇਹਦੇ ਤੇ ਆਈ ਹੈਗੀ ਦੋ ਪੁਆਇੰਟ ਦੋ ਪੰਜ ਦੋ ਪੰਜ ਨੌਂ ਅੱਠ ਨੌਂ ਲੈਕਸ, ਦੋ ਸੌ ਉਣਾਹਠ ਲੱਖ ਰੁਪਇਆ, ਦੋ ਕਰੋੜ ਉਣਾਹਠ ਲੱਖ ਬਣ ਗਿਆ। ਸੁਪਰਵਿਜ਼ਨ ਸੀਗੀ ਇਹਨਾਂ ਦੀ। ਤੇ ਸਪੈਨ ਦੋ ਸੌ ਵੀਹ ਮੀਟਰ ਆ, ਇਹਦਾ ਵੀ ਆ ਗਿਆ ਚਾਰ ਪੁਆਇੰਟ ਤਿੰਨ ਮੀਟਰ। ਈਅਰ ਆਫ ਦੋ ਹਜ਼ਾਰ ਤਿੰਨ, ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ, ਦੋ ਹਜ਼ਾਰ ਸਤਾਰਾਂ ਚ ਕੰਪਲੀਟ ਹੋਇਆ। ਡੇਢ ਸੌ ਮੀਟਰ ਦੀ ਉਹ ਹੈ, ਐਕਸਪੈਂਡ ਇੰਕਲੂਡਿੰਗ ਇੰਨੇ ਲੱਖ ਅੰਡਰ ਵੀ ਡੀ ਪੀ ਹੋਇਆ। ਸੋ ਇਹ ਹਿਸਾਬ ਕਿਤਾਬ ਹੈ ਜੀ ਚਿਚਮ ਬ੍ਰਿਜ ਦਾ। ਸੋ ਹੁਣ ਆਪਾਂ ਵਧਦੇ ਹਾਂ ਜੀ ਲੋਸਰ ਵੱਲ। ਤੇ ਇੱਥੇ ਚੜ੍ਹਾਈ ਕਰਾਂ ਪੂਰੀ ਆਉਂਦੀ ਹੈ ਜਦੋਂ ਆਪਾਂ ਚਿਚਮ ਬ੍ਰਿਜ ਟੱਪ ਜਾਂਦੇ ਹਾਂ। ਲੋਸਰ ਨੂੰ ਜਦੋਂ ਚੜ੍ਹਦੇ ਹਾਂ ਤਾਂ ਚੜ੍ਹਾਈ ਜਿਹੜੀ ਹੈਗੀ ਉਹ ਪੂਰੀ ਫੁੱਲ ਆਉਂਦੀ ਹੈ। ਸੋ ਛੋਟੇ ਛੋਟੇ ਆਫ ਰੋਡ ਵੀ ਬਣੇ ਹੋਏ ਨੇ, ਸ਼ਾਰਟਕੱਟ ਵੀ ਬਣੇ ਹੋਏ ਨੇ, ਤਾਂ ਸ਼ਾਰਟਕੱਟ ਵੀ ਲੋਕ ਚੜ੍ਹਦੇ ਨੇ, ਕਰਦੇ ਨੇ, ਹਨਾ। ਤਾਂ ਇਹ ਚੀਜ਼ਾਂ ਹੁੰਦੀਆਂ ਨੇ ਛੋਟੀਆਂ ਛੋਟੀਆਂ। ਦੇਖੋ ਜਿਵੇਂ ਉਹ ਮੋੜ ਤੋਂ ਇੱਕ ਇੱਧਰ ਨੂੰ ਰਾਹ ਬਣਿਆ ਹੋਇਆ ਆ ਰਿਹਾ ਆਪਣੇ ਬਰਾਬਰ। ਸੋ ਇਹ ਇੱਕ ਆਫ ਰੋਡ ਹੈ ਤੇ ਇੱਥੇ ਕਿਤੇ ਨਾ ਕਿਤੇ ਰਸਤਾ ਚੜ੍ਹਦਾ ਹੋਣਾ ਹੈਗਾ। ਤੋ ਛੋਟੇ ਛੋਟੇ ਆਫ ਰੋਡ ਵੀ ਹੈ, ਪਰ ਪਹਿਲਾਂ ਤਸੱਲੀ ਕਰਕੇ ਛੋਟਾ ਮੋਟਾ ਆਫ ਰੋਡ ਆਪਾਂ ਸ਼ਾਰਟਕੱਟ ਲੈ ਸਕਦੇ ਹਾਂ, ਪਰ ਵੱਡਾ ਸ਼ਾਰਟਕੱਟ ਨਾ ਲਓ, ਕਿਉਂਕਿ ਕਈ ਵਾਰੀ ਵੱਡਾ ਸ਼ਾਰਟਕੱਟ ਕਿਤੇ ਹੋਰ ਹੀ ਵਗ ਜਾਂਦਾ। ਜਿਵੇਂ ਉਹ ਥੱਲੇ ਆਈ ਜਾਂਦੀ ਸੜਕ, ਅਜੇ ਕਿਤੇ ਚੜ੍ਹੀ ਨਹੀਂ ਹੈ, ਔਰ ਔਰ ਐਂ ਦੀ ਆ ਕੇ ਇੱਥੇ ਚੜ੍ਹਦਾ ਫਿਰ। ਸੋ ਗੇੜਾ ਉੱਦਾਂ ਹੀ ਪੈ ਗਿਆ ਜੀ। ਤੇ ਆਹ ਦੇਖੋ ਜੀ ਅੱਗੇ ਚੀਲਾਂ, ਜਿਹੜੇ ਆਪਾਂ ਕਹਿੰਦੇ ਨੇ ਲਗੜ ਆਪਣੇ ਪੰਜਾਬੀ, ਉੱਥੇ ਫਿਰਦੇ, ਅੱਗੇ ਦਿਖਾਵਾਂਗੇ ਜੀ ਆਏ ਤਾਂ। ਆਹ ਬੇਲੀ ਵਿਊ ਬਹੁਤ ਸੋਹਣਾ ਆਈ ਜਾਂਦਾ ਤੇ ਉੱਧਰੋਂ ਸੂਰਜ ਦੇਵਤਾ ਆ ਰਹੇ ਨੇ। ਤੇ ਇੱਥੋਂ ਪੈਂਤੀ ਕੁ ਕਿਲੋਮੀਟਰ ਹੈਗਾ ਗਾ ਲੋਸਰ ਹਜੇ, ਤੀਹ ਪੈਂਤੀ ਕਿਲੋਮੀਟਰ। ਤੇ ਆਪਾਂ ਬਾਹਲਾ ਰੁਕਦੇ ਨਹੀਂ ਗੇ ਰਸਤੇ 'ਚ ਅੱਜ, ਕਿਉਂਕਿ ਲੋਸਰ ਤੋਂ ਐਂਟਰੀ ਜਿਹੜੀ ਉਹ ਸੱਤ ਵਜੇ ਸ਼ੁਰੂ ਹੋ ਜਾਂਦੀ ਹੈ ਤੇ ਆਪਾਂ ਨੂੰ ਇਹ ਹੈ ਵੀ ਆਪਾਂ ਅੱਠ ਨੌ ਵਜੇ ਤੱਕ ਲੋਸਰ ਪਹੁੰਚ ਕੇ ਉਹ ਸਾਰਾ ਜਿਹੜਾ ਹੈਗਾ ਟੱਪ ਜਾਈਏ, ਜਿਹੜਾ ਅੱਗਾ ਅਗਲਾ ਰਸਤਾ ਇੱਕ ਵਾਰੀ ਸ਼ੁਰੂ ਹੋ ਜੇ, ਜਾਵਾਂਗੇ ਤਾਂ ਕੋਈ ਗੱਲ ਨਹੀਂ, ਹੌਲੀ ਹੌਲੀ ਸ਼ਾਮ ਤੱਕ ਅੱਗੇ ਚੰਦਰਤਾਲ ਲੇਕ ਤੇ ਹੋਰ ਜਿਹੜੇ ਵੀ ਸਾਰੇ ਵਿਊ ਪੁਆਇੰਟ ਨੇ ਉਹ ਦੇਖਦੇ ਹੋਏ ਜਾਵਾਂਗੇ। ਸੋ ਲਓ ਜੀ, ਲਓ ਜੀ, ਵੈਲੀ ਬਿਲਕੁਲ ਪੂਰੀ ਸੋਹਣੀ ਆਈ ਪਈ ਹੈ ਤੇ ਪਹਾੜਾਂ ਤੇ ਬਰਫ਼ ਵੀ ਇੱਧਰ ਥੋੜ੍ਹੀ ਥੋੜ੍ਹੀ ਇੱਧਰ ਦਿਖਣੀ ਸ਼ੁਰੂ ਹੋ ਗਈ ਨੇੜੇ, ਤੇ ਵੈਲੀ ਪੂਰੀ ਵਧੀਆ ਇੱਥੇ, ਪੂਰਾ ਮਤਲਬ ਸੋਹਣਾ ਮਾਹੌਲ ਹੈ। ਸੋ ਘੈਂਟ ਗੱਲਬਾਤ ਹੈ ਜੀ। ਆਸੇ ਪਾਸੇ ਦੇਖੋ ਹਰਿਆਲੀ ਹੈ ਦੋਨੇ ਪਾਸੇ ਸੜਕ ਦੇ, ਤੇ ਹਰਿਆਲੀ ਕਿਤੇ ਕਿਤੇ ਉੱਚੇ ਨੀਵੇਂ ਜਿਹੇ ਬਣੇ ਹੋਏ ਨੇ ਬੱਬਲ ਜਿਹੇ, ਜਿਵੇਂ ਪੁੱਗਾ ਵੈਲੀ ਦੇ ਵਿੱਚ ਨੇ। ਸੋ ਜਿਹੜੀ ਖੂਬਸੂਰਤ ਵੈਲੀ ਸੀ ਉਹ ਉੱਪਰ ਟੱਪ ਕੇ ਜਿਹੜੇ ਸਾਹਮਣੇ ਰੁੱਖੇ ਪਹਾੜ ਦਿਖੀ ਜਾਂਦੇ ਸੀ, ਇਹਨਾਂ ਤੇ ਬਰਫ਼ ਦਿਸ ਰਹੀ ਸੀ ਆਪਾਂ ਨੂੰ, ਉਹਨਾਂ ਪਹਾੜਾਂ ਤੇ ਫੇਰ ਆ ਗਏ। ਆਹ ਦੇਖੋ ਇੱਥੋਂ ਪਾਣੀ ਕਿਵੇਂ ਐਂ ਲੱਗ ਰਿਹਾ ਜਿਵੇਂ ਰੱਸੀ ਜਾਂਦਾ ਹੁੰਦਾ ਪਾਣੀ ਪਹਾੜ ਚੋਂ। ਸੋ ਆਪਾਂ ਸੁੱਕੇ ਪਹਾੜਾਂ ਤੇ ਫੇਰ ਆ ਗਏ ਹਾਂ ਜੀ। ਲੋਸਰ ਹੈਗਾ ਜੀ ਇਕੱਤੀ ਕਿਲੋਮੀਟਰ ਤੇ ਟਾਈਮ ਹੋਇਆ ਜੀ ਛੇ ਵੱਜ ਕੇ ਬੱਤੀ ਮਿੰਟ, ਯਾਨੀ ਕਿ ਆਪਾਂ ਨੂੰ ਘੰਟਾ ਹੋ ਗਿਆ ਚੱਲਿਆਂ ਨੂੰ। ਤੇ ਆਪਾਂ ਉੱਥੋਂ ਸੀਗੇ ਲੋਸਰ ਤੋਂ ਪੰਤਾਲੀ, ਸ਼ਾਇਦ ਪੰਤਾਲੀ ਪਤਾ ਨਹੀਂ ਪੰਜਾਹ ਕਿਲੋਮੀਟਰ ਸੀ। ਸੋ ਆਪਾਂ ਵੀਹ ਕੁ ਕਿਲੋਮੀਟਰ ਨਿਬੇੜ ਲਿਆ ਤੇ ਡੇਢ ਕੁ ਘੰਟੇ 'ਚ ਹੋਰ ਆਪਾਂ ਲੋਸਰ ਪਹੁੰਚ ਜਾਂਗੇ। ਸਾਢੇ ਛੇ ਹੋ ਗਏ ਹੈ ਜੀ, ਸਾਢੇ ਸੱਤ ਅੱਠ ਵਜੇ ਤੱਕ ਆਪਾਂ ਲੋਸਰ ਪੁੱਜ ਜਾਣੇ ਚਾਹੀਦੇ ਆ, ਅੱਠ ਸਾਢੇ ਅੱਠ ਤੱਕ। ਸੋ ਇਹ ਹੈ ਜੀ ਪਹਿਲੀ ਵਾਟਰ ਕ੍ਰੋਸਿੰਗ। ਸੋ ਤਾਂ ਤੋਂ ਝਰਨਾ ਆਈ ਜਾਂਦਾ ਜੀ, ਥੋੜ੍ਹਾ ਜਿਹਾ ਛੋਟਾ ਜਿਹਾ ਝਰਨਾ ਵਗੀ ਜਾਂਦਾ ਤੇ ਪਹਿਲੀ ਵਾਟਰ ਕ੍ਰੋਸਿੰਗ ਆਪਣੀ। ਸੋ ਬੂਟ ਬਾਟ ਭਿਉਣ ਤੋਂ ਬਚਾ ਕੇ ਸੋ ਹੁਣ ਆਪਾਂ ਬਸ ਸਤਾਈ ਅਠਾਈ ਕਿਲੋਮੀਟਰ ਜਾਣਾ ਹੋਰ ਤੇ ਆਪਾਂ ਪਹੁੰਚ ਜਾਵਾਂਗੇ ਲੋਸਰ। ਸੋ ਲੋਸਰ ਤੋਂ ਅੱਗੇ ਹੈਗੀ ਹੈ ਜੀ ਵਾਟਰ ਕ੍ਰਾਸਿੰਗ ਤੇ ਆਫ ਰੋਡਿੰਗ। ਸੋ ਉਸ ਐਡਵੈਂਚਰ ਨੂੰ ਮਤਲਬ ਬਹੁਤ ਐਂ ਲੱਗੀ ਜਾਂਦਾ ਵੀ ਛੇਤੀ ਛੇਤੀ ਉਸ ਐਡਵੈਂਚਰ 'ਚ ਪਹੁੰਚ ਗਏ, ਲੇਟ ਨਾ ਹੋਈਏ। ਬਾਹਲਾ ਡਰ ਵੀ ਹੁੰਦਾ, ਪਰ ਉਹ ਚੀਜ਼ਾਂ ਸਿਖਾਉਂਦੀਆਂ ਵੀ ਬਹੁਤ ਕੁਛ ਹੈ। ਹਰੇਕ ਦੇਖੋ ਇੱਥੇ ਆਉਣ ਦਾ, ਜੇ ਹੁਣ ਆਪਾਂ ਆਖੀਏ ਪਹਿਲੀ ਵਾਰੀ ਕੋਈ ਆਉਂਦਾ ਪਹਾੜਾਂ 'ਚ ਤਾਂ ਆਹ ਚੀਜ਼ਾਂ ਦੇਖ ਕੇ ਉਹਨੂੰ ਡਰ ਲੱਗਦਾ ਵੀ ਯਾਰ ਇੰਨੀ ਡੂੰਘੀ ਖਾਈ ਇੱਧਰਲੇ ਪਾਸੇ ਤੇ ਆਪਾਂ ਸੜਕ ਤੇ ਜਮਾਂ ਮੋਟਰਸਾਈਕਲ ਚਲਾਈ ਜਾਂਦੇ ਤੇ ਇੱਧਰ ਖੜ੍ਹਵੇਂ ਪਹਾੜ ਨੇ, ਹੈ ਨਾ। ਡਰ ਸਭ ਨੂੰ ਲੱਗਦਾ ਹੁੰਦਾ, ਪਰ ਇੱਥੇ ਜਦੋਂ ਆਪਾਂ ਪਹਿਲੀ ਦੂਜੀ ਵਾਰੀ ਆਉਂਦੇ ਹਾਂ, ਉਹ ਕਿਆ ਬਾਤ ਹੈ ਯਾਰ, ਉਹ ਦੇਖੋ ਵੀ ਉਹ ਪਹਿਲਾਂ ਤੁਸੀਂ ਕਿੱਡਾ ਸੋਹਣੀ ਬਣੀ ਹੋਈ ਹੈ ਨਾ ਲਾਈਨਿੰਗ ਜੀ। ਜਿਵੇਂ ਜਿਵੇਂ ਪਹਾੜ ਪਾਣੀ ਤਾਂ ਤੋਂ ਆਉਂਦਾ, ਪਹਾੜ ਆਸੇ ਉੱਥੋਂ ਖੁਰਦੇ ਨੇ ਤਾਂ ਉਹਨਾਂ ਦੇ ਇੱਕ ਕੱਟ ਜਿਹੇ ਬਣ ਜਾਂਦੇ ਨੇ। ਉਹ ਸਾਹਮਣੇ ਦੇਖੋ ਬਹੁਤ ਸੋਹਣੇ ਬਣੇ ਹੋਏ ਨੇ ਕੱਟ। ਸੋ ਹਾਂ, ਗੱਲ ਕਰਦੇ ਸੀ ਕਈ ਨਵਾਂ ਬੰਦੇ ਨੂੰ ਪਹਿਲੀ ਵਾਰੀ ਡਰ ਲੱਗਦਾ ਵੀ ਇਹ ਕਿੱਧਰ ਆ ਗਏ ਹਾਂ, ਤੇ ਪਰ ਹੈ ਮਜ਼ਾ, ਮਜ਼ਾ ਬਹੁਤ ਹੈ। ਉੱਥੇ ਆਪਾਂ ਪੰਤਾਲੀ ਡਿਗਰੀ 'ਚ ਫਿਰਦੇ ਸੀ ਤੇ ਮਾਈਨਸ ਦੋ 'ਚ ਤਿੰਨ 'ਚ ਫਿਰਦੇ ਹਾਂ। ਸੋ ਸਵਾਦ ਅਲੱਗ ਹੈ ਇਹਦਾ ਯਾਰ, ਕਰਨੇ ਚਾਹੀਦੇ ਨੇ ਇਹੋ ਜਿਹੇ ਐਡਵੈਂਚਰ ਜ਼ਿੰਦਗੀ 'ਚ। ਸੋ ਚਲੋ ਹੁਣ ਆਪਾਂ ਅੱਗੇ ਲੋਸਰ ਦੇ ਵੱਲ ਚੱਲਦੇ ਹਾਂ, ਉੱਥੇ ਮਿਲਦੇ ਹਾਂ ਫਿਰ।
ਅੱਗੇ ਆ ਗਈ ਸੜਕ ਬਣੀ, ਸੜਕ ਤਾਂ ਹੈਗੀ ਨਾ ਸਿੰਗਲ, ਪਰ ਨਵੀਂ ਬਣੀ ਹੋਈ ਹੈ। ਹੁਣ ਇਹ ਕਿੱਥੋਂ ਕੁ ਤੱਕ ਹੈ ਉਹ ਦੇਖਦੇ ਹਾਂ ਆਪਾਂ। ਤੇ ਲੋਸਰ ਇੱਥੋਂ ਹੈਗਾ ਪੱਚੀ ਕੁ ਕਿਲੋਮੀਟਰ। ਸੜਕ ਬਣੀ ਆ ਗਈ ਜੀ ਅੱਗੇ। ਆਫ ਰੋਡਿੰਗ ਬਹੁਤ ਸੀਗੀ ਕਿੱਬਰ ਤੋਂ ਲੈ ਕੇ ਅੱਗੇ, ਮਤਲਬ ਕਾਫੀ ਕੈਟੋ ਕੈਟੋ ਕਿ ਕਿਹੜਾ ਪਿੰਡ ਆਇਆ ਉੱਥੇ ਤੱਕ ਆਫ ਰੋਡਿੰਗ ਹੀ ਹੈ। ਤੇ ਆਹ ਥੋੜ੍ਹੀ ਜਿਹੀ ਸੜਕ ਆਈ ਹੈ ਵਿੱਚ, ਹੁਣ ਇਹ ਕਿੰਨੀ ਕੁ ਲੰਮੀ ਜਾਊਗੀ ਇਹ ਅੱਗੇ ਚੱਲ ਕੇ ਦੇਖਾਂਗੇ ਜੀ। ਫਿਲਹਾਲ ਸਾਨੂੰ ਦੋ ਕੁ ਕਿਲੋਮੀਟਰ ਹੋ ਗਏ ਸੜਕ ਤੇ। ਆ ਜਿਹੜੇ ਸਾਹਮਣੇ ਪਹਾੜ ਦਿਖ ਰਹੇ ਨਾ ਬਰਫ਼ ਵਾਲੇ, ਸੋ ਇਹਨਾਂ ਪਹਾੜਾਂ ਨੂੰ ਆਪਾਂ ਕ੍ਰਾਸ ਕਰਕੇ ਆਏ ਹਾਂ ਸਾਰਾ ਤਾਂ ਦੀ, ਤੇ ਹੁਣ ਫਿਰ ਆਪਾਂ ਥੱਲੇ ਉਤਰ ਰਹੇ ਹਾਂ। ਸੋ ਇੱਧਰ ਸੜਕ ਹੈਗੀ ਹੈ ਵਧੀਆ, ਹਾਂ ਥੋੜ੍ਹੀ ਜਿਹੀ ਇਹ ਲੋਸਰ ਤੋਂ ਵੀਹ ਕੁ ਕਿਲੋਮੀਟਰ ਪਿੱਛੇ ਸੜਕ ਸਾਨੂੰ ਸ਼ੁਰੂ ਹੋਈ ਹੈ, ਤੇ ਹੁਣ ਇਹ ਕਿੱਥੋਂ ਕੁ ਤੱਕ ਜਾਂਦੀ ਹੈ ਦੇਖਦੇ ਹਾਂ। ਜਿਹੜਾ ਕਿਆਟੋ ਸੀਗਾ ਉਹ ਇੱਥੋਂ ਨੌ ਕਿਲੋਮੀਟਰ ਹੈ ਹਜੇ, ਯਾਨੀ ਕਿ ਕਿਆਟੋ ਤੋਂ ਤੁਸੀਂ ਮੰਨ ਕੇ ਚੱਲੋ ਕਿ ਪੰਦਰਾਂ ਕੁ ਕਿਲੋਮੀਟਰ ਪਿੱਛੇ ਆਹ ਸੜਕ ਸ਼ੁਰੂ ਹੋ ਜਾਂਦੀ ਹੈ। ਸੜਕ ਲਿੰਕ ਰੋਡ ਹੈ ਪਰ ਨਵੀਂ ਬਣੀ ਹੋਈ ਹੈ। ਸੋ ਉਹ ਪਹਾੜਾਂ ਤੋਂ ਆਪਾਂ ਟੱਪ ਕੇ ਆਏ ਹਾਂ ਜੀ, ਤੇ ਉਹ ਸਾਹਮਣੇ ਜਿਹੜੇ ਪਹਾੜ ਦਿਖ ਰਹੇ ਨੇ ਉਹ ਆਪਾਂ ਕ੍ਰਾਸ ਕਰਨੇ ਨੇ। ਸੋ ਸੜਕਾਂ ਐਂ ਹੁੰਦੀਆਂ ਪਹਾੜਾਂ ਤੇ, ਇੱਕ ਪਹਾੜ ਤੋਂ ਸੜਕਾਂ ਉਤਰ ਜਾਂਦੀਆਂ ਤੇ ਦੂਜੇ ਪਹਾੜ ਤੇ ਸੜਕਾਂ ਚੜ੍ਹ ਜਾਂਦੀਆਂ ਨੇ। ਸੋ ਐਂ ਗੱਲਾਂ ਬਾਤਾਂ ਕਰਦੇ ਕਰਦੇ ਟਾਈਮ ਪਾਸ ਹੋ ਜਾਂਦਾ ਵਧੀਆ। ਬੰਦ ਜਦੋਂ ਕੈਮਰਾ ਬੰਦ ਕਰਦੇ ਉਹਦੀ ਕੋਈ ਨਾ ਕੋਈ ਵੀਊ ਦਿਸ ਜਾਂਦਾ। ਉਹ ਦੇਖੋ ਮੇਰੇ ਵੀਡੀਓ ਕਿੱਡੇ ਸੋਹਣੇ ਮਤਲਬ ਡਿਜ਼ਾਈਨਿੰਗ ਬਣੀ ਹੋਈ ਹੈ, ਜਿਵੇਂ ਪ੍ਰਾਚੀਨ ਮੰਦਿਰ ਹੁੰਦੇ ਨੇ ਹਨਾ। ਆਪਾਂ ਦੇਖਦੇ ਹਾਂ ਯੂਪੀ ਵਾਲੀ ਸਾਈਡ ਜਾਂ ਉੱਤਰ ਪ੍ਰਦੇਸ਼ ਵਾਲੀ ਸਾਈਡ, ਉੱਤਰ ਪ੍ਰਦੇਸ਼ ਵਾਲੀ ਸਾਈਡ ਉਹ ਉੱਧਰ ਜਿਵੇਂ ਮੰਦਿਰ ਬਣਦੇ ਨੇ ਦੇਖੋ ਹਨਾ, ਉਵੇਂ ਬਣੇ ਹੋਏ ਨੇ ਮੰਦਿਰ। ਸੋ ਬਹੁਤ ਸੋਹਣੇ ਲੱਗਦੇ ਨੇ ਜੀ, ਉਹ ਥੰਮ ਜਿਹੇ ਬਣੇ ਨੇ ਰੇਤੇ ਦੇ, ਬਹੁਤ ਮਤਲਬ ਜਿਵੇਂ ਕਲਾਕਾਰੀ ਕੀਤੀ ਹੁੰਦੀ ਹੈ, ਬਟ ਉਹ ਕੁਦਰਤ ਦੀ ਕਲਾਕਾਰੀ ਹੈ, ਮਨੁੱਖ ਦਾ ਉਹਦੇ 'ਚ ਕੋਈ ਯੋਗਦਾਨ ਨਹੀਂ ਹੈ। ਸੋ ਸੋਹਣਾ ਉਹਦੇ 'ਚ ਵੀ ਰੰਗ ਢੰਗ ਜਿਹੜਾ ਬਣ ਰਿਹਾ, ਤੇ ਉੱਥੇ ਜਾਣ ਵਾਸਤੇ ਰਸਤਾ ਵੀ ਹੈਗਾ ਗਾ। ਸੋ ਬਹੁਤ ਸੋਹਣੀ ਗੱਲਬਾਤ ਹੈ ਜੀ। ਉਹ ਸਾਹਮਣੇ ਦਾ ਵਿਊ ਦੇਖੋ ਮਿੱਤਰੋ, ਕਿਆ ਗੱਲ ਹੈ ਯਾਰ, ਕਿਆ ਬਾਤ ਹੈ ਬਈ, ਐਂਡ ਅੱਤ। ਸੋ ਬਣੀਆਂ ਹੋਈਆਂ ਨਾ ਪਾਣੀ, ਜਿਵੇਂ ਆਪਾਂ ਪਹਿਲਾਂ ਟੋਭਿਆਂ ਦੇ ਵਿੱਚ ਬਣਾਉਂਦੇ ਹੁੰਦੇ ਸੀਗੇ ਰੇਗ ਨਾਲ, ਜਾਂ ਸਮੁੰਦਰ ਦੇ ਤੱਟ ਤੇ ਲੋਕ ਬਣਾਉਂਦੇ ਨੇ ਰੇਤੇ ਨਾਲ, ਉਹ ਐਂ ਇਕੱਠੇ ਕਰ ਕਰਕੇ ਟੌਂਕੇ ਜਿਹੇ ਸਿੱਟ ਸਿੱਟ ਕੇ ਬੁਰਜ ਜੇ, ਹਾਂ ਉਵੇਂ ਬਣਿਆ ਹੋਏ ਨੇ ਬਈ। ਬਟ ਇਹ ਕੁਦਰਤੀ ਨੇ, ਕਿਉਂਕਿ ਉੱਤੋਂ ਬਰਫਾਂ ਖੁਰਦੀਆਂ ਤੇ ਉਹਨਾਂ ਦਾ ਪਾਣੀ ਜਿਵੇਂ ਢਲਦਾ, ਕੁਛ ਕੁ ਉਹ ਜਿਹੜਾ ਏਰੀਆ ਉਹ ਜਿੱਥੋਂ ਦੀ ਵਾਢਾ ਲੱਗਾ ਹੁੰਦਾ ਉੱਥੋਂ ਹੀ ਨਾਲ ਪਾਣੀ ਖੋਰ ਲਿਆਉਂਦਾ ਹੈਗਾ, ਤੇ ਉਹਨਾਂ ਦੀਆਂ ਜਮਾਂ ਤਿੱਖੀਆਂ ਤਿੱਖੀਆਂ ਕੰਨੀਆਂ ਬਣੀਆਂ ਪਈਆਂ ਨੇ ਉੱਤੇ, ਉਹ ਦੇਖੋ ਸਾਹਮਣੇ ਉਹਨਾਂ 'ਚ ਜ਼ਿਆਦਾ ਹੈਗੀਆਂ। ਸੋ ਬਹੁਤ ਸੋਹਣੀ ਗੱਲਬਾਤ ਹੈ ਜੀ, ਬਹੁਤ ਹੀ ਸੋਹਣੀ ਗੱਲਬਾਤ ਹੈ। ਉਹ ਦੇਖੋ ਕਿੱਡੇ ਸੋਹਣੇ ਲੱਗ ਰਹੇ ਨੇ ਉਹ, ਕਿੱਡੇ ਸੋਹਣੇ ਲੱਗ ਰਹੇ ਨੇ। ਦੇਖੋ ਜੀ ਐਂ ਬਣੇ ਹੋਏ ਨੇ ਉਹ, ਕਿਆ ਗੱਲ ਹੈ ਯਾਰ। ਮਤਲਬ ਪਾਣੀ ਪਹਾੜਾਂ ਨੂੰ ਆਸੇ ਪਾਸੇ ਥੋੜ੍ਹਾ ਬਹੁਤਾ ਖੋਰ ਦਿੰਦਾ, ਜਿਹਦਾ ਬੇਸ ਸਖਤ ਹੁੰਦਾ ਉਹ ਉੱਥੇ ਖੜਾ ਰਹਿੰਦਾ। ਸੋ ਆਹ ਗੱਲਬਾਤ ਹੈ ਜੀ, ਦੇਖੋ ਸਿਰੇ ਲੱਗੀ ਪਈ ਹੈ ਗੱਲ ਬਾਬੇ। ਵਾਹ ਵਾਹ, ਦੇਖ ਯਾਰ ਕਿੰਨਾ ਮਤਲਬ ਔਸਮ ਔਸਮ ਵਿਊ ਲੱਗਦਾ ਯਾਰ, ਔਸਮ, ਕਿਆ ਬਾਤ ਹੈ ਯਾਰ। ਆਹ ਦੇਖੋ ਕਿੱਡੇ ਸੋਹਣੇ ਲੱਗ ਰਹੇ ਨੇ ਹਨਾ ਥੰਮ ਜੇ। ਸੋ ਇਹ ਪੁਲ ਆ ਗਿਆ ਜੀ ਇੱਕ ਹੋਰ ਲੱਕੜ ਦਾ, ਮਤਲਬ ਆਰਾਮ ਨਾਲ ਨਿਕਲਦੇ ਆ। ਆਹਾ ਬਹੁਤ ਬਾਬੇ ਖੜਕਦਾ ਹੀ ਬਹੁਤ ਆ ਤਾਂ, ਕਿਆ ਗੱਲ ਹੈ ਯਾਰ।
ਲਓ ਜੀ, ਅੱਗੇ ਇੱਕ ਗੇਟ ਬਣਿਆ ਆ ਗਿਆ। ਹਾਰਦਿਕ ਧੰਨਵਾਦ, thanks. ਸੋ ਕਹਿੰਦੇ ਕਿੱਬਰ ਵਾਈਲਡ ਸੈਂਚੁਰੀ। ਸੋ ਇੱਥੇ ਆ ਗਈ ਇੱਕ ਛੋਟੀ ਜੀ ਵਾਟਰ ਕ੍ਰੋਸਿੰਗ। ਇਹ ਸ਼ਾਇਦ ਕਿਆਟੋ ਹੋਊਗਾ ਪਿੰਡ ਜੀ। ਸੋ ਇੱਥੇ ਸਟੇ ਦੀਆਂ ਆਪਸ਼ਨਸ ਹੈਗੀਆਂ ਨੇ, ਕੈਂਪਿੰਗ। ਹਾਂ, ਇਹ ਕਿਆਟੋ ਹੈ, ਕਿਆਟੋ ਆਪਾਂ ਆ ਗਏ ਤੇ ਇੱਥੇ ਕੈਂਪਿੰਗ, ਟੈਂਟਿੰਗ, ਹੋਮ ਸਟੇ ਸਭ ਕੁਝ ਅਵੇਲੇਬਲ ਹੈ। ਸੋ ਇੱਥੇ ਵੀ ਕਿਸੇ ਨੇ ਰੁਕਣਾ ਹੈ ਤਾਂ ਰੁਕ ਸਕਦੇ ਆ ਜੀ। ਛੋਟਾ ਜਿਹਾ ਪਿੰਡ ਹੈ ਕਿਆਟੋ ਤੇ ਪੂਰੀ ਉਚਾਈ ਤੇ ਵਸਿਆ ਹੋਇਆ, ਠੰਡ ਬਹੁਤ ਹੈ ਇੱਥੇ। ਵਿਚਾਲੇ ਇੱਕ ਮੰਦਿਰ ਬਣਿਆ ਹੋਇਆ ਹੈ ਛੋਟਾ ਜਿਹਾ, ਬਹੁਤ ਖੂਬਸੂਰਤ ਹੈ, ਬਿਲਕੁਲ ਵਿਚਾਲੇ ਹੈ। ਤੇ ਸੜਕ ਇੱਥੇ ਪੂਰੀ ਆਫ ਰੋਡ ਹੀ ਹੈ ਜੀ। ਆਸੇ ਪਾਸੇ ਵਿਊ ਹੈ ਜੀ। ਇਹ ਛੋਟੀਆਂ ਛੋਟੀਆਂ ਝਾੜੀਆਂ ਜੀਆਂ, ਹਾਂ, ਜਿਵੇਂ ਆਪਣੇ ਉੱਗਦੀਆਂ ਹੁੰਦੀਆਂ ਹੈਗੀਆਂ ਸੁੱਖੇ ਸੱਖੇ ਜਿਹੇ ਦੀਆਂ, ਉਵੇਂ ਇੱਥੇ ਛੋਟੀਆਂ ਛੋਟੀਆਂ ਝਾੜੀਆਂ ਜਿਹੀਆਂ ਉੱਗੀਆਂ ਹੋਈਆਂ। ਤੇ ਇਹਨਾਂ ਡੰਡਿਆਂ ਜਿਹਾਂ ਤੋਂ ਇਹ ਲੋਕ ਕੰਮ ਵੀ ਲੈਂਦੇ ਨੇ। ਸੋ ਇਹ ਲੋਕ ਛੱਤਾਂ ਛੁੱਤਾਂ 'ਚ ਪਾਉਂਦੇ ਨੇ ਤਾਂ ਕਿ ਨਿੱਘ ਬਣੀ ਰਹੇ, ਕਿਉਂਕਿ ਇੱਥੇ ਟੈਂਪਰੇਚਰ ਬਹੁਤ ਡਾਊਨ ਰਹਿੰਦਾ। ਬਹੁਤ ਸਾਰੇ ਪਹਾੜ ਦੀ ਛਾਂ ਪੈਂਦੀ ਹੈ ਇੱਥੇ, ਤੇ ਇੱਥੇ ਟੈਂਪਰੇਚਰ ਦਾ ਫਰਕ ਪੈ ਜਾਊਗਾ। ਜਦੋਂ ਇੱਥੇ ਆਵਾਂਗੇ ਆਪਾਂ, ਛਾਂ 'ਚ ਵੜ ਜਾਂਗੇ, ਠੰਡ ਲੱਗਣ ਲੱਗ ਜੂਗੀ ਨਾਲ ਦੀ ਨਾਲ। ਆਹ ਲਓ ਜੀ, ਇਹ ਰੋਡ ਬਿਲਕੁਲ ਥੱਲੇ ਉਤਰ ਕੇ ਫਿਰ ਦੁਬਾਰੇ ਚੜ੍ਹਦਾ। ਜੇ ਜ਼ਿਆਦਾ ਬਰਫ਼ ਬਰਫ਼ ਪਿਘਲ ਜੇ ਤਾਂ ਪਾਣੀ ਇਹਦੇ ਉੱਤੋਂ ਦੀ ਹੋ ਜਾਂਦਾ ਹੁੰਦਾ ਇੱਥੇ। ਆਹ ਦੇਖੋ ਜੀ, ਆਹ ਛੋਟਾ ਜਿਹਾ ਪੁਲ ਹੈ ਤੇ ਇੱਧਰਲੇ ਪਾਸੇ ਗਲੇਸ਼ੀਅਰ ਖੁਰ ਕੇ ਆਈ ਜਾਂਦਾ ਤੇ ਅੱਗੇ ਜਾ ਕੇ ਸਪੀਤੀ ਨਹਿਰ ਦੇ ਵਿੱਚ, ਸਪੀਤੀ ਰਿਵਰ ਦੇ ਵਿੱਚ ਡਿੱਗੀ ਜਾਂਦਾ ਜੀ। ਆਹ ਪਿੰਡ ਹੈਗਾ ਜੀ ਹੰਸਾ। ਸੋ ਆਪਾਂ ਹੁਣ ਲੋਸਰ ਹੀ ਰੁਕਣਾ ਜਾ ਕੇ। ਲੋਸਰ ਬਸ ਇੱਥੋਂ ਦਸ ਬਾਰਾਂ ਕਿਲੋਮੀਟਰ ਹੀ ਹੋਣਾ, ਹੋਰ ਬਾਹਲਾ ਨਹੀਂ ਹੈਗਾ। ਤੇ ਜੇ ਇਹੋ ਜਿਹੀ ਸਾਫ਼ ਸੜਕ ਰਹੀ ਤਾਂ ਬਸ ਦਸ ਕੁ ਮਿੰਟਾਂ ਦਾ ਰਸਤਾ ਹੋਰ ਹੈ। ਕਹਿੰਦੇ welcome ਕਰਮ ਹੰਸਾ, ਹੰਸਾ ਗ੍ਰਾਮ ਦੇ ਵਿੱਚ ਕਹਿੰਦੇ ਤੁਹਾਡਾ ਸਵਾਗਤ ਹੈ ਜੀ। ਤੇ ਪਹਿਲਾਂ ਇਹਨਾਂ ਤੋਂ ਲੰਘੀਏ ਕਿਉਂਕਿ ਰੇਤਾ ਬਹੁਤ ਪਾਉਣਗੇ ਇਹ। ਇਹ ਰੋਡ ਨਹੀਂ ਜਾਂਦਾ, ਇਹ ਨੈਸ਼ਨਲ ਹਾਈਵੇ ਹੈ ਜੀ, ਜਿਹੜਾ ਕਾਜ਼ਾ ਨੂੰ ਜੋੜਦਾ ਜੀ ਮਨਾਲੀ ਵਾਲੀ ਸਾਈਡ। ਤੇ ਇਹ ਰਸਤਾ ਹੁਣ ਬਣੀ ਜਾਂਦਾ। ਪਹਿਲਾਂ ਪਿੱਛੋਂ ਬਹੁਤ ਵਧੀਆ ਰਸਤਾ ਆਇਆ ਸੀ। ਸੋ ਲੋਸਰ ਤੋਂ ਪੰਜ ਸੱਤ ਕਿਲੋਮੀਟਰ ਪਿੱਛੇ, ਲੋਸਰ ਤੋਂ ਪੰਜ ਸੱਤ ਕਿਲੋਮੀਟਰ ਪਿੱਛੇ ਫਿਰ ਇਹ ਆਫਰੋਡਿੰਗ ਸ਼ੁਰੂ ਹੋ ਜਾਂਦੀ ਹੈ ਤੇ ਇਹ ਸੜਕ ਬਣੀ ਜਾਂਦੀ ਹੈ। ਵੈਸੇ ਤਾਂ ਸਾਫ਼ ਹੈ ਸੜਕ, ਪਰ ਕਿਤੇ ਕਿਤੇ ਥੋੜ੍ਹਾ ਜਿਹਾ ਜ਼ਿਆਦਾ ਇਹਦੇ 'ਚ ਹੈਗੇ ਨੇ ਟੋਏ ਟੋਬੇ। ਸੋ ਲੋਸਰ ਰਹਿ ਗਏ ਜੀ ਚਾਰ ਕਿਲੋਮੀਟਰ, ਉਹ ਸਾਹਮਣੇ ਲੋਸਰ ਹੀ ਹੈਗਾ ਗਾ। ਉਹ ਇਹ ਯਾਕ ਭਿੜੀ ਜਾਂਦੇ ਆਪਸ ਵਿੱਚ, ਸੋ ਤਾਂ ਕਰਕੇ ਆਪਾਂ ਹੌਲੀ ਕਰ ਲੈਂਦੇ ਹਾਂ ਥੋੜ੍ਹਾ ਜਿਹਾ। ਕਈ ਵਾਰੀ ਨੁਕਸਾਨ ਹੋ ਜਾਂਦਾ ਹੁੰਦਾ ਜਾਨਵਰ ਦਾ।
ਭਿੜ ਪਏ ਸੀਗੇ ਭਾਈ। ਲੋ ਜੀ ਮਿੱਤਰੋ, ਲੋਸਰ ਆਪਾਂ ਪਹੁੰਚ ਗਏ ਹਾਂ ਜੀ। ਉਹ ਸਾਹਮਣੇ ਦਿਖ ਰਿਹਾ ਸਾਰਾ ਲੋਸਰ ਤੇ ਆ ਸਾਰੇ ਲੋਸਰ ਦੀ ਘਰ ਘੁਰ ਨੇ। ਉਹ ਇਹ ਬ੍ਰਿਜ ਹੈਗਾ। ਸੋ ਲੋਸਰ ਹੈਗਾ ਜੀ, ਪਤਾ ਨਹੀਂ ਕਿੰਨੇ ਤੇ ਟੂ ਵਹੀਕਲ ਹੈ, ਵਨ ਕੰਪੈਸਿਟੀ ਵਨ ਵਹੀਕਲ। ਆਹੋ, ਲੱਕੜ ਦਾ ਬ੍ਰਿਜ ਹੈ ਬਈ, ਕਿਆ ਬਹੁਤ ਸਿਰਾ ਆਵਾਜ਼ ਆਉਂਦੀ ਹੈ ਵੀ ਲੱਕੜ ਦੇ ਬ੍ਰਿਜ ਦੀ। ਮੋਟਰਸਾਈਕਲ ਥੋੜਾ ਜਿਹਾ ਤੇਜ਼ ਟਪਾ ਕੇ ਦੇਖੋ, ਬਹੁਤ ਸਵਾਦ ਆਉਂਦਾ। ਮਿੱਤਰੋ, ਇਹ ਆ ਗਿਆ ਲੋਸਰ ਤੇ ਆਹ ਇੱਕ ਹੋਰ ਹੀ ਦਰਖਤ ਜਿਹਾ ਸੁੱਕਿਆ ਜਿਹਾ ਪੱਤਿਆਂ ਵਾਲਾ, ਪਤਾ ਨਹੀਂ ਕੀ ਨੇ ਇਹ ਦਰਖਤ ਜੀਆਂ। ਸੋ ਇਹ ਆਪਾਂ ਲੋਸਰ ਪਹੁੰਚ ਗਏ ਹਾਂ ਜੀ। ਕਿ ਸ਼ਾਇਦ ਇੱਥੇ ਚੈੱਕ ਪੋਸਟ ਹੋਊਗਾ ਜਾਂ ਕੁਝ ਖਾਣ ਪੀਣ ਦਾ ਇੰਤਜ਼ਾਮ ਵੀ ਇੱਥੇ ਹੀ ਹੋਊਗਾ। ਸੋ ਮਾੜਾ ਜਿਹਾ ਅੱਗੇ ਚੱਲ ਕੇ ਰੁਕਦੇ ਹਾਂ, ਬ੍ਰੇਕਫਾਸਟ, ਲੰਚ। ਹਾਂ, ਆਪਾਂ ਗਾਹਾਂ ਦੇ ਉੱਥੇ ਵੀ ਦੇਖ ਲੈਣੇ ਤਾਹਾਂ ਦੇ ਤੇ ਹਾਂ, ਤਾਹਾਂ ਦੇ ਪੀ ਲਾਂਗੇ। ਸੋ ਲਓ ਜੀ, ਲੋਸਰ ਦੇ ਵਿੱਚ ਹਾਂ ਗੱਡੀਆਂ ਗੁੱਡੀਆਂ ਪੂਰੀਆਂ ਖੜੀਆਂ ਨੇ ਹਜੇ ਤੋਂ, ਸ਼ਾਇਦ ਲੱਗਦਾ ਹਜੇ ਵੀ ਲਾਂਘਾ ਅੱਗੇ ਖੋਲਿਆ ਨਹੀਂ ਹੋਣਾ। ਸੋ ਇੱਥੇ ਆਪਾਂ ਰੁਕਾਂਗੇ ਜੀ ਲੋਸਰ 'ਚ, ਇੱਥੇ ਕੁਝ ਖਾਣੇ ਪੀਣੇ ਆ ਤੇ ਉਸ ਤੋਂ ਬਾਅਦ ਫਿਰ ਨਿਕਲ ਜਾਂਗੇ ਜੀ ਆਪਾਂ ਅੱਗੇ ਨੂੰ ਮਨਾਲੀ ਵੱਲ ਨੂੰ। ਸੋ ਇੱਥੇ ਕਿਤੇ ਰੁਕਦੇ ਹਾਂ ਆਪਾਂ। ਸੋ ਚੈੱਕ ਪੋਸਟ ਵੀ ਨੇੜੇ ਹੀ ਹੋਊਗਾ ਇੱਥੋਂ, ਜਿੱਥੇ ਜਾਣ ਤੋਂ ਮਤਲਬ ਜਿੱਥੇ ਜਾਣ ਵੇਲੇ ਕਨਫਰਮ ਕਰਦੇ ਨੇ, ਰੋਕਦੇ ਨੇ, ਸ਼ਾਇਦ ਉੱਥੇ ਅੱਗੇ ਚੈੱਕ ਪੋਸਟ ਹੋ ਸਕਦਾ। ਉਧਰ ਲਾ ਦਈਏ ਇੱਕ ਕਿ ਚੱਲ ਖੜੇ ਰਹਿਣ ਦੀ, ਲਾ ਦੇ ਲਾ ਦੇ ਲਾ ਦੇ। ਸੋ ਟਾਈਮ ਮਿੱਤਰੋ ਹੋ ਗਿਆ ਸਾਢੇ ਸੱਤ ਹੋ ਗਏ ਬਈ, ਕੋਈ ਬਾਹਲਾ ਲੇਟ ਨਹੀਂ ਹੋਏ ਆਪਾਂ। ਲਓ ਜੀ ਦੋਸਤ, ਲੋਸਰ ਤੋਂ ਪਰੌਂਠੇ ਪਰੌਂਠੇ ਖਾ ਲਏ ਇਸ ਢਾਬੇ ਤੇ, ਤੇ ਹੁਣ ਵਧਦੇ ਹਾਂ ਜੀ ਅੱਗੇ ਵੱਲ ਆਪਾਂ। ਪੌਣੇ ਚਾਲੀ ਲੋਸਰ ਤੋਂ, ਟਾਈਮ ਸਵਾ ਅੱਠ ਹੋ ਗਏ ਆ ਤੇ ਅੱਗੇ ਚੈੱਕ ਪੋਸਟ ਹੋਊਗਾ ਕੋਈ ਜਿੱਥੇ ਐਂਟਰੀ ਹੁੰਦੀ ਹੈ। ਸੋ ਆਪਾਂ ਕਿਹੜਾ ਚੱਲ ਪਏ ਹਾਂ ਜੀ, ਹੁਣ ਉੱਥੇ ਚੈੱਕ ਪੋਸਟ ਤੇ ਰੁਕਾਂਗੇ ਜਿੱਥੇ ਐਂਟਰੀ ਹੋਈ, ਦੇਖਦੇ ਹਾਂ ਕਿੱਥੇ ਜੇ। ਫਿਲਹਾਲ ਅਸੀਂ ਆਪਾਂ ਲੋਸਰ 'ਚ ਹੀ ਹੈ ਤੇ ਇਹ ਵਿਚਾਲੇ ਕਿਵੇਂ ਖੜਾ ਰੱਖੀਆਂ ਨੇ ਗੱਡੀਆਂ ਬਈ। ਹੈ। ਲੋ ਜੀ, ਇਹ ਹੈ ਜੀ check post Losar, P V P V four five A A A five four two three bullet one P V Gurjeet Singh.
Double nine one four six. कितने बजे तक ओपन होता है सर रास्ता?
दो बजे तक है खुला ना।
दो बजे तक खुला है। Okay okay okay, thank you sir. ਹਾਂਜੀ, ਦੋ ਵਜੇ ਤੱਕ ਰਸਤਾ ਖੁੱਲ੍ਹਾ ਹੁੰਦਾ ਹੈਗਾ ਤੇ ਇੱਥੇ ਐਂਟਰੀ ਹੁੰਦੀ ਹੈ ਇੱਕ, ਤੁਹਾਡਾ ਨਾਮ ਲਿਖਿਆ ਜਾਂਦਾ, ਫੋਨ ਨੰਬਰ ਲਿਖਿਆ ਜਾਂਦਾ, ਕਿੱਥੋਂ ਆਏ ਹੋ ਉਹ ਲਿਖਿਆ ਜਾਂਦਾ। ਤੇ ਇਹ ਹੈ ਜੀ ਚੈੱਕ ਪੋਸਟ। ਸੋ ਇਹ ਲੋਸਰ ਤੋਂ ਨਿਕਲਦੇ ਸਾਰ ਹੀ ਆ ਜਾਂਦਾ ਨਾਲ ਹੀ। ਹੁਣ ਨਿਕਲਦੇ ਹਾਂ ਜੀ ਆਪਾਂ ਲੋਸਰ ਤੋਂ, ਐਂਟਰੀ ਹੋ ਗਈ ਆਪਣੀ। ਸੋ ਇੱਥੇ ਹਰੇਕ ਵਹੀਕਲ ਦੀ ਐਂਟਰੀ ਹੁੰਦੀ ਹੈ। ਇਹ ਹੈ ਜੀ ਚੈੱਕ ਪੋਸਟ ਲੋਸਰ, ਤੇ ਇੱਥੋਂ ਸ਼ੁਰੂ ਹੁੰਦਾ ਜੀ ਅਸਲ ਆਪਣਾ ਸਫ਼ਰ ਲੋਸਰ ਤੋਂ ਲੈ ਕੇ ਮਨਾਲੀ ਤੱਕ ਦਾ। ਸੋ ਹੁਣ ਇਹ ਕਿਹੋ ਜਿਹਾ ਰਹਿੰਦਾ ਸਫ਼ਰ, ਕੀ ਗੱਲਬਾਤ ਹੈ, ਉਹ ਸਾਰਾ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ।